ਦੋਸਤੋ, ਅਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਪੰਜਾਬ ਯੂਨੀਵਰਸਿਟੀ ਵਿੱਚ ਇੱਕ ਸੈਮੀਨਾਰ ਤੇ ਪਹੁੰਚਿਆ ਤੇ ਉੱਥੇ ਮੈਨੂੰ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਕਾਰਕੁਨ ਮਿਲੇ, ਪ੍ਰਿਤਪਾਲ ਸਿੰਘ ਟਿਵਾਣਾ ਔਰ ਲੱਕੀ ਕਮਲ। ਤੇ ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਪਹਿਲਾਂ ਤਾਂ ਆਪਣੀ ਇਹ ਕਿਤਾਬ ਦਿੱਤੀ, ਕਲਮੀ ਰਮਜ਼ਾਂ-4, ਜਿੱਥੋਂ ਇਹ ਸਿੱਧ ਹੁੰਦਾ ਕਿ ਇਹ ਤੋਂ ਪਹਿਲਾਂ ਵੀ ਤਿੰਨ ਕਿਤਾਬਾਂ ਇਸੇ ਲੜੀ ਵਿੱਚ ਆ ਚੁੱਕੀਆਂ। ਇਹਦੀ ਖਾਸੀਅਤ ਕੀ ਹੈ ਇਸ ਕਿਤਾਬ ਦੀ? ਉਹ ਇਹ ਹੈ ਕਿ ਵੀ ਜੇਹੜੇ ਬੰਦੇ ਪੰਜਾਬੀ ਵਿੱਚ ਲਿਖਦੇ ਆ, ਸੁਣਾਉਂਦੇ ਆ, ਉਹਨਾਂ ਨੂੰ ਉਤਸ਼ਾਹਤ ਕਰਨੇ ਵਾਸਤੇ ਇਹ ਆਪਣੀ ਇਸ ਕਿਤਾਬ ਨੂੰ ਇਕੱਠਿਆਂ ਕੀਤਾ, ਸਾਰੀਆਂ ਕਵਿਤਾਵਾਂ ਇਹਦੇ ਵਿੱਚ ਸੰਪਾਦਿਤ ਕੀਤੀਆਂ। ਬਲਿਹਾਰ ਸਿੰਘ ਲੇਹਲ ਹੋਣੀਂ, ਜੋ ਇਸ ਸਭਾ ਦੇ ਪ੍ਰਧਾਨ ਨੇ, ਉਹ ਬੜੇ ਐਕਟਿਵ ਨੇ ਤੇ ਇਹ ਮੈਨੂੰ ਦੱਸਦੇ ਨੇ, ਪ੍ਰਿਤਪਾਲ ਹੋਣੀਂ ਵੀ ਤੇ ਕਮਲ ਹੋਣੀਂ ਵੀ, ਕਿ ਵੀ ਉਹ ਬੜੇ ਐਕਟਿਵ ਨੇ ਤੇ ਬੜੇ ਉਤਸ਼ਾਹ ਦੇ ਨਾਲ ਕੰਮ ਕਰਦੇ ਆ। ਮੈਨੂੰ ਇਹ ਬੜੀ ਖੁਸ਼ੀ ਆ ਐਕਚੁਅਲੀ ਕਿ ਵੀ ਮੈਨੂੰ ਇਹ ਕਿਤਾਬ ਅੱਜ ਮਿਲੀ ਹੈ ਤੇ ਮੈਂ ਇਹਨੂੰ ਪੜ੍ਹਾਂਗਾ ਵੀ। ਮੈਨੂੰ ਪਤਾ ਇਹਦੇ ਵਿੱਚ ਕਹਾਣੀਆਂ ਵੀ ਆ, ਕਵਿਤਾਵਾਂ ਵੀ ਆ, ਵਿਅੰਗ ਵੀ ਆ, ਤੇ ਮੈਂ ਬੈਠ ਕੇ ਪੂਰਾ ਪੜ੍ਹਾਂਗਾ ਤੇ ਫਿਰ ਮੈਂ ਇਹਨਾਂ ਨੂੰ ਲਿਖਾਂਗਾ ਵੀ ਕਿ ਮੇਰੇ ਤੇ ਕੀ ਪ੍ਰਭਾਵ ਪਿਆ। ਸੋ ਦੋਸਤੋ, ਮੈਨੂੰ ਪਤਾ ਹੈ, ਵਿਦੇਸ਼ਾਂ ਵਿੱਚ ਇਹੋ ਤਰ੍ਹਾਂ ਜਿਹੀਆਂ ਆਰਗੇਨਾਈਜੇਸ਼ਨ, ਇਹੋ ਜਿਹੀਆਂ ਸੰਸਥਾ ਨੂੰ ਚਲਾਉਣਾ ਕੋਈ ਸੌਖਾ ਕੰਮ ਨਹੀਂ। ਅਸੀਂ ਬਹੁਤ ਦੇਰ ਤੋਂ ਕਰਦੇ ਆ ਰਹੇ ਹਾਂ ਤੇ ਜੋ ਦਿੱਕਤਾਂ ਸਾਨੂੰ ਪੇਸ਼ ਹੁੰਦੀਆਂ, ਉਹ ਬਿਲਕੁਲ ਤੁਹਾਨੂੰ ਵੀ ਉਹੀ ਪੇਸ਼ ਹੁੰਦੀਆਂ ਹੋਣਗੀਆਂ। ਤੇ ਲੇਕਿਨ ਬੜੀ ਖੁਸ਼ੀ ਦੀ ਗੱਲ ਹੈ ਕਿ ਵੀ ਤੁਸੀਂ ਬਾਹਰ ਬੈਠੇ ਬੈਠੇ ਵੀ, ਇੰਨੀਆਂ ਔਖਿਆਈਆਂ ਦੇ ਵਿੱਚ ਵੀ ਟਾਈਮ ਕੱਢ ਕੇ, ਇੱਕ ਬਿਜ਼ੀ ਜ਼ਿੰਦਗੀ ਚੋਂ, ਅੱਜ ਕੱਲ੍ਹ ਤਾਂ ਬਿਲਕੁਲ ਸੋਸ਼ਲ ਮੀਡੀਆ ਨੇ ਸਾਰੀ ਜ਼ਿੰਦਗੀ ਬਿਲਕੁਲ ਹੀ ਬਹੁਤ ਤੰਗ ਕੀਤੀ ਪਈ ਹੈ, ਟਾਈਮ ਕੱਢ ਕੇ ਤੁਸੀਂ ਇਹੋ ਜਿਹੀ ਸੂਖਮ ਕਲਾ ਜਿਹੜੀ ਕਵਿਤਾ ਵਗੈਰਾ ਦੀ ਹੁੰਦੀ ਹੈ, ਉਹਦੇ ਵੱਲ ਧਿਆਨ ਦਿੱਤਾ। ਉਹਦੇ ਨਾਲ ਹੀ ਨਾਲ ਤੁਸੀਂ ਛੋਟੇ ਬੱਚਿਆਂ ਨੂੰ ਵੀ ਉਤਸ਼ਾਹਤ ਕਰ ਰਹੇ ਹੋ। ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਸੁਣ ਕੇ ਕਿ ਤੁਸੀਂ ਉਹਨਾਂ ਨੂੰ ਇਨਕਰੇਜ ਕਰਕੇ ਨਾਲ ਜੋੜਿਆ। ਜੇ ਤੁਸੀਂ ਗਾਹਾਂ ਦੀ ਪਨੀਰੀ ਨੂੰ ਆਪਣੀ ਸਭਾ ਦੇ ਨਾਲ ਜੋੜ ਸਕੋ, ਮੈਂ ਸਮਝਦਾ ਤੁਸੀਂ ਪੂਰੇ ਪੂਰੇ ਕਾਮਯਾਬ ਹੋ। ਧੰਨਵਾਦ ਜੀ।